ਪੰਜਾਬ ਦੇ ਅੰਦੋਲਨਾਂ ਦੀ ਗੱਲ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਹੜ੍ਹ ਦੀ ਸਥਿਤੀ ਹੋਵੇ ਜਾਂ ਫਿਰ ਮੁਸ਼ਕਲਾਂ ਦੀ ਸਥਿਤੀ ਹੋਵੇ, ਤਾਂ ਸਭ ਤੋਂ ਪਹਿਲਾਂ ਨਾਮ ਨਿਕਲ ਕੇ ਆਉਂਦਾ ਹੈ ਖਾਲਸਾ ਏਡ। ਤਾਂ ਜਿਸ ਹੁਣ ਦਿੱਲੀ ਦੇ ਵੱਲ ਜਾਣ ਦੇ ਲਈ ਕਿਸਾਨਾਂ ਦਾ ਅੰਦੋਲਨ ਸ਼ੰਭੂ ਬਾਰਡਰ ਦੇ ਉੱਪਰ ਇਕੱਤਰ ਹੋਇਆ, ਤਾਂ ਉੱਥੇ ਵੀ ਖਾਲਸਾ ਏਡ ਦੀਆਂ ਗੱਡੀਆਂ ਜਿਹੜੀਆਂ ਪਹੁੰਚ ਚੁੱਕੀਆਂ ਲੋਕਾਂ ਦੀ ਮਦਦ ਦੇ ਲਈ, ਲੋਕਾਂ ਦੀ ਜਿਹੜੀ ਸਹੂਲਤ ਦੇ ਲਈ, ਫਿਰ ਚਾਹੇ ਉਹ ਪਾਣੀ ਹੋਵੇ ਜਾਂ ਫਿਰ ਮਾਸਕ ਹੋਵੇ ਜਾਂ ਕਿਸੇ ਵੀ ਤਰੀਕੇ ਦੀ ਕੋਈ ਮਦਦ ਜਿਹੜੀ ਲੈਣੀ ਹੋਵੇ, ਉਹ ਖਾਲਸਾ ਏਡ ਦੀਆਂ ਗੱਡੀਆਂ ਤੋਂ ਜਿਹੜੀ ਲਿੱਤੀ ਜਾ ਸਕਦੀ। ਤਾਂ ਐਂਬੂਲੈਂਸ ਜਿਹੜੀ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੀ ਔਰ ਨਾਲ ਦੀ ਨਾਲ ਜਿਹੜੇ ਵਲੰਟੀਅਰ ਨੇ ਖਾਲਸਾ ਏਡ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਉਹ ਕਰਾਂਗੇ ਕਿ ਕੀ ਕੀ ਜਿਹੜਾ ਖਾਸ ਰੱਖਿਆ ਗਿਆ ਇਸ ਗੱਡੀ ਦੇ ਵਿੱਚ। ਬਾਈ ਜੀ, ਕੀ ਕੁਝ ਰੱਖਿਆ ਗਿਆ ਇਸ ਲੋਕਾਂ ਦੀ ਸਹੂਲਤ ਦੇ ਲਈ ਖਾਲਸਾ ਏਡ ਦੀ ਗੱਡੀ? ਕੀ ਕੁਝ ਰੱਖਿਆ ਗਿਆ ਵੀਰ ਜੀ?
ਪੂਰੀ ਮੈਡੀਸਨ ਵੀਰ ਜੀ ਰੱਖੀ ਗਈ ਆ, ਸੇਵਾ ਕਰਨ ਵਾਸਤੇ ਆਪਾਂ ਆਏ ਆ ਵੀਰ ਜੀ, ਤੇ ਖਾਲਸਾ ਏਡ ਦੀ ਟੀਮ ਪੂਰੀ ਪਹੁੰਚੀ ਆ, ਸੇਵਾ ਕਰਨ ਹੈ ਭਾਈ ਪੂਰੀ।
ਖਾਲਸਾ ਏਡ ਦੀਆਂ ਜਿਹੜੀਆਂ ਗੱਡੀ ਦੇ ਅੰਦਰਲੀਆਂ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਜਗ੍ਹਾ ਤੇ ਵੀ ਜਿਹੜੀ ਮੁਸੀਬਤ ਹੁੰਦੀ ਹੈ ਜਾਂ ਫਿਰ ਕੋਈ ਸਥਿਤੀ ਇਸ ਤਰੀਕੇ ਦੀ ਹੁੰਦੀ ਹੈ, ਤਾਂ ਲਗਾਤਾਰ ਜਿਹੜੀ ਗੱਡੀਆਂ ਉਹ ਪਹੁੰਚ ਪਾਉਂਦੀਆਂ। ਵੀਰ ਜੀ, ਦਵਾਈਆਂ ਕਿਹੜੀਆਂ ਕਿਹੜੀਆਂ ਰੱਖੀਆਂ ਹੋਈਆਂ, ਹੋਰ ਕਿਹੜਾ ਸਮਾਨ ਹੈ, ਹੋਰ ਹੋਰ ਸਹੂਲਤ ਕਿਹੜੀ ਕਿਹੜੀ ਦਿੱਤੀ ਹੋਈ ਹੈ?
ਦਸ ਮਿੰਟ ਦਿਓ, ਅਸੀਂ ਇੱਥੇ ਫ੍ਰੀ ਹੋ ਕੇ ਕਰਦੇ ਹਾਂ। ਫਿਲਹਾਲ ਸਾਡੇ ਕੋਲ ਮੈਡੀਕਲ ਸਹੂਲਤ ਆ ਜਿਹੜੀ ਉਹ ਖਾਲਸਾ ਏਡ ਵੱਲੋਂ ਚੱਲ ਰਹੀ ਹੈ ਤੇ ਬਸ ਫਿਲਹਾਲ ਇਹ, ਬਾਕੀ ਸਾਡੀ ਟੀਮ ਜਦੋਂ ਆ ਰਹੀ ਹੈ ਉਹ ਤੁਹਾਡੇ ਨਾਲ ਸੰਪਰਕ ਕਰ ਲੈਣਗੇ।
ਬਿਲਕੁਲ, ਤਾਂ ਇੱਕ ਵਾਰ ਤਸਵੀਰ ਜ਼ਰੂਰ ਦਿਖਾਵਾਂ ਕਿਉਂਕਿ ਜਿਸ ਜਗ੍ਹਾ ਦੇ ਉੱਪਰ ਵੀ ਇਹ ਕੋਈ ਫਿਰ ਚਾਹੇ ਅੰਦੋਲਨ ਹੋਵੇ, ਪੰਜਾਬ ਦੇ ਵਿੱਚ ਕੋਈ ਭੀੜ ਪੈਂਦੀ ਹੈ ਜਾਂ ਕੋਈ ਹੜ੍ਹਾਂ ਦੀ ਸਥਿਤੀ ਹੁੰਦੀ ਹੈ, ਤਾਂ ਸਭ ਤੋਂ ਪਹਿਲਾਂ ਨਾਂ ਆਉਂਦਾ ਹੈ। ਕੋਈ ਰਾਸ਼ਨ ਦੀ ਸਹੂਲਤ ਦੇਣੀ ਹੋਵੇ ਜਾਂ ਕੋਈ ਮਦਦ ਜਿਹੜੀ ਕਰਨੀ ਹੋਵੇ ਤਾਂ ਖਾਲਸਾ ਏਡ ਦਾ ਨਾਮ ਜਿਹੜਾ ਸਭ ਤੋਂ ਪਹਿਲਾਂ ਆਉਂਦਾ। ਤਾਂ ਉਹ ਵੀ ਹੁਣ ਅੱਜ ਸਵੇਰ ਤੋਂ ਹੀ, ਜਦੋਂ ਕੱਲ੍ਹ ਤੋਂ ਅੰਦੋਲਨ ਸ਼ੁਰੂ ਹੋਇਆ ਸੀ, ਤਾਂ ਅੰਦੋਲਨ ਤੋਂ ਬਾਅਦ ਅੱਜ ਹੁਣ ਖਾਲਸਾ ਏਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇਸ ਸ਼ੰਭੂ ਬਾਰਡਰ ਦੇ ਅੰਦੋਲਨ ਦੇ ਉੱਤੇ ਪਹੁੰਚ ਚੁੱਕੀਆਂ। ਤਾਂ ਹੁਣ ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਲੋਕ ਜਿਹੜੇ ਜ਼ਖਮੀ ਹੁੰਦੇ ਨੇ, ਤਾਂ ਲਗਾਤਾਰ ਬੀਤੇ ਦਿਨੀ ਵੀ ਟਰਸਟ ਵੱਲੋਂ ਐਂਬੂਲੈਂਸ ਜਿਹੜੀਆਂ ਸੀਗੀਆਂ ਉਹ ਭੇਜੀਆਂ ਗਈਆਂ ਔਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਐਂਬੂਲੈਂਸ ਦੀਆਂ ਗੱਡੀਆਂ ਲਗਾਤਾਰ ਮੰਗਵਾਈਆਂ ਜਾ ਰਹੀਆਂ ਸੀ। ਇਸ ਤੋਂ ਬਾਅਦ ਲਗਭਗ ਜਿਹੜੇ ਸੌ ਡੇਢ ਸੌ ਲੋਕ ਫੱਟੜ ਹੁੰਦੇ ਆ ਤਾਂ ਉਹਨਾਂ ਨੂੰ ਨਜ਼ਦੀਕ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਤਾਂ ਹੁਣ ਹੋਰ ਜਿਹੜੀਆਂ ਸਹੂਲਤਾਂ ਨੂੰ ਲਗਾਤਾਰ ਵਧਾਇਆ ਜਾ ਰਿਹਾ। ਪੰਜਾਬ ਦੇ ਅੰਦੋਲਨਾਂ ਦੀ ਗੱਲ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਹੜ੍ਹ ਦੀ ਸਥਿਤੀ ਹੋਵੇ ਜਾਂ ਫਿਰ ਮੁਸ਼ਕਲਾਂ ਦੀ ਸਥਿਤੀ ਹੋਵੇ, ਤਾਂ ਸਭ ਤੋਂ ਪਹਿਲਾਂ ਨਾਮ ਨਿਕਲ ਕੇ ਆਉਂਦਾ ਹੈ ਖਾਲਸਾ ਏਡ। ਤਾਂ ਜਿਸ ਹੁਣ ਦਿੱਲੀ ਦੇ ਵੱਲ ਜਾਣ ਦੇ ਲਈ ਕਿਸਾਨਾਂ ਦਾ ਅੰਦੋਲਨ ਸ਼ੰਭੂ ਬਾਰਡਰ ਦੇ ਉੱਪਰ ਇਕੱਤਰ ਹੋਇਆ, ਤਾਂ ਉੱਥੇ ਵੀ ਖਾਲਸਾ ਏਡ ਦੀਆਂ ਗੱਡੀਆਂ ਜਿਹੜੀਆਂ ਪਹੁੰਚ ਚੁੱਕੀਆਂ ਲੋਕਾਂ ਦੀ ਮਦਦ ਦੇ ਲਈ, ਲੋਕਾਂ ਦੀ ਜਿਹੜੀ ਸਹੂਲਤ ਦੇ ਲਈ, ਫਿਰ ਚਾਹੇ ਉਹ ਪਾਣੀ ਹੋਵੇ ਜਾਂ ਫਿਰ ਮਾਸਕ ਹੋਵੇ ਜਾਂ ਕਿਸੇ ਵੀ ਤਰੀਕੇ ਦੀ ਕੋਈ ਮਦਦ ਜਿਹੜੀ ਲੈਣੀ ਹੋਵੇ, ਉਹ ਖਾਲਸਾ ਏਡ ਦੀਆਂ ਗੱਡੀਆਂ ਤੋਂ ਜਿਹੜੀ ਲਿੱਤੀ ਜਾ ਸਕਦੀ। ਤਾਂ ਐਂਬੂਲੈਂਸ ਜਿਹੜੀ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੀ ਔਰ ਨਾਲ ਦੀ ਨਾਲ ਜਿਹੜੇ ਵਲੰਟੀਅਰ ਨੇ ਖਾਲਸਾ ਏਡ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਉਹ ਕਰਾਂਗੇ ਕਿ ਕੀ ਕੀ ਜਿਹੜਾ ਖਾਸ ਰੱਖਿਆ ਗਿਆ ਇਸ ਗੱਡੀ ਦੇ ਵਿੱਚ। ਬਾਈ ਜੀ, ਕੀ ਕੁਝ ਰੱਖਿਆ ਗਿਆ ਇਸ ਲੋਕਾਂ ਦੀ ਸਹੂਲਤ ਦੇ ਲਈ ਖਾਲਸਾ ਏਡ ਦੀ ਗੱਡੀ?
ਕੀ ਕੁਝ ਰੱਖਿਆ ਗਿਆ ਵੀਰ ਜੀ?
ਪੂਰੀ ਮੈਡੀਸਨ ਵੀਰ ਜੀ ਰੱਖੀ ਗਈ ਆ, ਸੇਵਾ ਕਰਨ ਵਾਸਤੇ ਆਪਾਂ ਆਏ ਆ ਵੀਰ ਜੀ, ਤੇ ਖਾਲਸਾ ਏਡ ਦੀ ਟੀਮ ਪੂਰੀ ਪਹੁੰਚੀ ਆ, ਸੇਵਾ ਕਰਨ ਹੈ ਭਾਜੀ ਪੂਰੀ।
ਖਾਲਸਾ ਏਡ ਦੀਆਂ ਜਿਹੜੀਆਂ ਗੱਡੀ ਦੇ ਅੰਦਰਲੀਆਂ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਜਗ੍ਹਾ ਤੇ ਵੀ ਜਿਹੜੀ ਮੁਸੀਬਤ ਹੁੰਦੀ ਹੈ ਜਾਂ ਫਿਰ ਕੋਈ ਸਥਿਤੀ ਇਸ ਤਰੀਕੇ ਦੀ ਹੁੰਦੀ ਹੈ ਤਾਂ ਲਗਾਤਾਰ ਜਿਹੜੀ ਗੱਡੀਆਂ ਉਹ ਪਹੁੰਚ ਪਾਉਂਦੀਆਂ। ਵੀਰ ਜੀ, ਦਵਾਈਆਂ ਕਿਹੜੀਆਂ ਕਿਹੜੀਆਂ ਰੱਖੀਆਂ ਹੋਈਆਂ, ਹੋਰ ਕਿਹੜਾ ਸਮਾਨ ਹੈ, ਹੋਰ ਹੋਰ ਸਹੂਲਤ ਕਿਹੜੀ ਕਿਹੜੀ ਦਿੱਤੀ ਹੋਈ ਹੈ?
ਦਸ ਮਿੰਟ ਦਿਓ ਆਪਾਂ, ਅਸੀਂ ਇੱਥੇ ਫ੍ਰੀ ਹੋ ਕੇ ਕਰਦੇ ਹਾਂ। ਵੀਰੇ, ਫਿਲਹਾਲ ਸਾਡੇ ਕੋਲ ਮੈਡੀਕਲ ਸਹੂਲਤ ਆ ਜਿਹੜੀ ਉਹ ਖਾਲਸਾ ਏਡ ਵੱਲੋਂ ਚੱਲ ਰਹੀ ਹੈ ਤੇ ਬਸ ਫਿਲਹਾਲ ਇਹ, ਬਾਕੀ ਸਾਡੀ ਟੀਮ ਜਦੋਂ ਆ ਰਹੀ ਹੈ ਉਹ ਤੁਹਾਡੇ ਨਾਲ ਸੰਪਰਕ ਕਰ ਲੈਣਗੇ।
ਬਿਲਕੁਲ, ਤਾਂ ਇੱਕ ਵਾਰ ਤਸਵੀਰ ਜ਼ਰੂਰ ਦਿਖਾਵਾਂ ਕਿਉਂਕਿ ਜਿਸ ਜਗ੍ਹਾ ਦੇ ਉੱਪਰ ਵੀ ਇਹ ਕੋਈ ਫਿਰ ਚਾਹੇ ਅੰਦੋਲਨ ਹੋਵੇ, ਪੰਜਾਬ ਦੇ ਵਿੱਚ ਕੋਈ ਭੀੜ ਪੈਂਦੀ ਹੈ ਜਾਂ ਕੋਈ ਹੜ੍ਹਾਂ ਦੀ ਸਥਿਤੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਨਾਂ ਆਉਂਦਾ ਹੈ। ਕੋਈ ਰਾਸ਼ਨ ਦੀ ਸਹੂਲਤ ਦੇਣੀ ਹੋਵੇ ਜਾਂ ਕੋਈ ਮਦਦ ਜਿਹੜੀ ਕਰਨੀ ਹੋਵੇ ਤਾਂ ਖਾਲਸਾ ਏਡ ਦਾ ਨਾਮ ਜਿਹੜਾ ਸਭ ਤੋਂ ਪਹਿਲਾਂ ਆਉਂਦਾ। ਤਾਂ ਉਹ ਵੀ ਹੁਣ ਅੱਜ ਸਵੇਰ ਤੋਂ ਹੀ, ਜਦੋਂ ਕੱਲ੍ਹ ਤੋਂ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਅੰਦੋਲਨ ਤੋਂ ਬਾਅਦ ਅੱਜ ਹੁਣ ਖਾਲਸਾ ਏਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇਸ Shambhu Border ਦੇ ਅੰਦੋਲਨ ਦੇ ਉੱਤੇ ਪਹੁੰਚ ਚੁੱਕੀਆਂ। ਤਾਂ ਹੁਣ ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਲੋਕ ਜਿਹੜੇ ਜ਼ਖਮੀ ਹੁੰਦੇ ਨੇ ਤਾਂ ਲਗਾਤਾਰ ਬੀਤੇ ਦਿਨੀ ਵੀ ਟਰਸਟ ਵੱਲੋਂ ਐਂਬੂਲੈਂਸ ਜਿਹੜੀਆਂ ਸੀਗੀਆਂ ਉਹ ਭੇਜੀਆਂ ਗਈਆਂ ਔਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਐਂਬੂਲੈਂਸ ਦੀਆਂ ਗੱਡੀਆਂ ਲਗਾਤਾਰ ਮੰਗਵਾਈਆਂ ਜਾ ਰਹੀਆਂ ਸੀ। ਇਸ ਤੋਂ ਬਾਅਦ ਲਗਭਗ ਜਿਹੜੇ ਸੌ ਡੇਢ ਸੌ ਲੋਕ ਫੱਟੜ ਹੁੰਦੇ ਆ ਤਾਂ ਉਹਨਾਂ ਨੂੰ ਨਜ਼ਦੀਕ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਤਾਂ ਹੁਣ ਹੋਰ ਜਿਹੜੀਆਂ ਸਹੂਲਤਾਂ ਨੂੰ ਲਗਾਤਾਰ ਵਧਾਇਆ ਜਾ ਰਿਹਾ।